ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਵੀਡੀਓ 'ਚ। ਹੋਰ ਚਾਚਾ, ਠੀਕ ਵੀ ਆ?
ਹਾਂ,
ਓਕੇ ਰਿਪੋਰਟ। ਅੱਜ ਫੂਸ ਕੱਢਣਾ?
ਕੱਢਣਾ, ਡੈਡੀ ਕਹਿੰਦਾ ਤਾਂ ਆਉਂਦਾ, ਕਹਿੰਦਾ ਕੱਢਣਾ।
ਹਾਂ, ਅਸੀਂ ਵੀ ਅਚਾਰ ਲੈਣ ਚੱਲੇ ਆ।
ਕਿਆ?
ਟਰਾਲਾ ਕਹਿੰਦਾ ਤਾਂ ਡੈਡੀ।
ਤਾਂ ਮੁੜ ਆਉਣਾ ਇਹਨਾਂ ਨੇ।
ਹਾਂ।
ਨਾ ਮੁੜ ਤਾਂ ਆਉਣਾ, ਉਹ ਗੱਲ ਕਰਦਾ, ਅਚਾਰ ਲੈਣ ਚੱਲੇ ਅੱਜ।
ਮੈਂ ਇਹਨੂੰ ਕਿਹਾ ਤਾਂ, ਮੰਮਾ ਕਹਿੰਦੀ ਜੇ ਖਾਊਂਗਾ ਮੈਂ ਖਾ ਲੈਣਾ।
ਖਾ ਲੈਣਾ। ਇੱਕ ਦੋ ਦਿਨ ਤੰਗ ਕਰੂੰਗਾ ਤੇ ਬਾਅਦ ਖਾ ਲੈਣਾ।
ਦੱਲੀ ਕੋਲ ਤੇ ਪਾ ਕੇ ਦੇਖ ਲੈਣਾ, ਮੈਂ ਤਾਂ ਨਹੀਂ ਕਿਹਾ।
ਪਹਿਲੇ ਦਿਨ ਤਾਂ ਖਾਣਾ ਹੀ ਨਹੀਂ ਹੈਗਾ।
ਕੋਈ ਨਹੀਂ, ਹੌਲੀ ਹੌਲੀ ਖਾਣ ਲੱਗ ਜਾਣਗੀਆਂ।
ਖਾ ਲੈਣਾ।
ਖਾ ਲੈਣਾ ਉਹਨਾਂ ਨੇ ਆਪੇ, ਇੰਨਾ ਕਿਆ ਏ। ਪਤਾ ਨਹੀਂ ਕਿੰਨੀਆਂ ਕੁ, ਕਿਆ ਹਿਸਾਬ ਨਾਲ ਮਿਲਦਾ ਜਿਹੜੀ ਕਿਲੋਆਂ ਚ ਕੇ ਹੈ?
ਕੁਆਂਟਲ 600 ਰੁਪਏ ਕੁਆਂਟਲ।
ਕੁਆਂਟਲ ਆ 600 ਦੇ। ਚਾ ਫਿਰ ਤਾਂ ਠੀਕ ਆ।
ਆ ਤੇ ਦੋ ਗੱਠਾਂ ਮੁੱਕਣੀਆਂ ਨਹੀਂ।
ਕਿੰਨਾ ਟਾਈਮ ਕੱਢ ਜੂ ਇੱਕ ਗੱਠ?
2 ਮਹੀਨੇ ਕੱਢ ਦੇਣੇ, ਟਾਈਮ ਨਾਲ ਪਾ ਥੋੜਾ ਥੋੜਾ। ਉੱਥੇ ਕਿਤੇ ਭਰ ਕੇ ਪਾਉਣੇ। ਇੱਕ ਤਸਲਾ ਇੱਕ ਟਾਈਮ ਦਾ ਬਸ।
ਬਸ ਫਿਰ ਤਾਂ ਠੀਕ ਆ।
ਇੱਕ ਤਸਲਾ ਇੱਕ ਟਾਈਮ ਦਾ ਪਾਈ ਜਾਓ, ਮਹੀਨੇ ਦੋ, ਡੇਢ ਮਹੀਨੇ ਤੇ ਉੱਪਰ ਕੱਢ ਦੇਣਾ।
ਹੂੰ, ਇੱਕ ਕੁਆਂਟਲ ਨੇ ਕੱਢਣਾ, ਪਾ ਦਾਂਗੇ ਜ਼ਿਆਦਾ।
ਹਾਂ?
ਜ਼ਿਆਦਾ ਪਾਈ ਜਾਓਗੇ, ਇੱਕ ਤਸਲੇ ਕਾ ਕਿਆ ਬਣਨਾ?
ਇੱਕ ਤਸਲਾ ਇੱਕ ਟਾਈਮ ਪਾਉਣੇ ਯਾਰ ਦਾਣਾ।
ਹਾਂ, ਹਾਂ।
ਆਹੋ, ਤੂੜੀ ਵਿੱਚ ਰਲਾਉਣਾ, ਹੱਥ ਮਾਰਨਾ।
ਆਹੋ, ਤਿੰਨ ਡੰਗਰ ਹੈਗੇ ਆ।
ਫੇਰ?
ਚਾਰ ਹੋ ਗਏ ਹੁਣ।
ਚਾਰ ਹੋ ਗਏ ਹੁਣ ਤਾਂ।
ਹਾਂ। ਇੱਕ ਕੱਟਾ ਵੀ ਆ, ਪੰਜ ਹੋ ਗਏ।
ਕੱਟਾ ਤਾਂ ਹਲੇ ਕੁਛ ਨਹੀਂ ਖਾਂਦਾ।
ਖਾਂਦਾ ਕਾਹਦੇ, ਦੁੱਧ ਤਾਂ ਪੀਂਦਾ ਕਿਲੋ।
ਉਹ ਤਾਂ ਮੈਂ ਪਿਲਾਉਂਦਾ।
ਫੇਰ ਉਹ ਵੀ ਤਾਂ। ਹਾਂ।
ਚਾਰ ਦਿਨ ਦੇ ਕੱਖ ਉਹਦੇ ਚ ਖੜੇ ਆ, ਜੋ ਗੱਟੀ ਚ ਕੁਛ ਨਹੀਂ।
ਕਿੱਥੇ?
ਉਹ ਬਾਲੀ ਸੱਚੀ। ਉਹ ਵੱਢ ਕੇ ਦੇਣੇ।
ਉਹ ਡੈਡੀ ਯਾਰ, ਬਹੁਤ ਦੂਸਰਾ ਉਹ ਨਹੀਂ ਵੱਢਣੇ, ਬਸ ਛੱਡ ਤੇ ਉਹ।
ਕਹਿੰਦਾ ਕਿ ਦੂਸਰਾ ਉੱਥੇ।
ਉਹ ਨਹੀਂ ਵੱਢਣੇ ਬਸ।
ਲਿਆਉਂਗਾ, ਤੁਸੀਂ ਤਾਂ ਨਹੀਂ ਜਾਣਾ।
ਨਾ, ਮੈਂ ਨਹੀਂ ਕਹਿੰਦਾ, ਇਹ ਕਹਿੰਦਾ, ਮੈਂ ਤਾਂ ਦੇਖੇ ਨਹੀਂ।
ਬਸ ਫਿਰ ਡੈਡੀ, ਵੱਢਣੇ ਮੈਂ ਆ, ਗੱਲ ਖਤਮ।
ਮੈਂ ਵਢਾ ਦੂੰਗਾ ਉੱਥੇ।
ਆਹ ਵੱਢ ਹੋ ਗਈ, ਦੇਖ ਲੈ, ਐਡੀ ਐਡੀ ਕੋਠੇ ਜਿੱਡੀ।
ਬਾਬਾ ਜਿਹੜਾ ਵੱਢ ਕੇ ਲੈ ਗਿਆ।
ਹਾਂ। ਜਦ ਨਾ ਵਢਾਉਂਦਾ, ਵੱਢ ਹੋਣੀ ਨਹੀਂ ਸੀ, ਇਹ ਖਤਮ ਹੋ ਜਾਣੀ।
ਖਾਸਾ ਹੋ ਗਿਆ।
ਹਾਂ, ਹਾਂ, ਮਹੀਨਾ ਹੋ ਗਿਆ ਆਪਾਂ ਨੂੰ ਪਾਉਂਦਿਆਂ ਨੂੰ ਇਹ ਬਾਬਾ ਜੀ।
ਤਾਂ ਹੀ ਆ ਤਾਂ ਦੁਬਾਰਾ ਵੀ ਹੋਇਆ, ਉਹ ਬੀਜਣਾ ਹੁਣ ਦੁਬਾਰਾ, ਇਹ ਵਾਹ ਦੇਣਾ ਹੁਣ। ਅੱਜ ਜਿੱਦਾਂ
ਸਰ ਜੂਗਾ।
ਡੈਡੀ, ਤੂੰ ਇਕੱਠਾ ਜਿਹਾ ਹੋਈ ਖੜਾ ਠੰਡ
ਜੜ੍ਹਾਂ ਪੱਟ ਕੇ ਬੀਜ ਦੂੰਗਾ। ਹੁਣ ਹੋਰ ਹੈ ਹੀ ਨਹੀਂ।
ਮੈਂ ਜੜੀ ਇੱਕ ਇੱਕ ਲਾਈ ਸੀ।
ਹੁਣ ਜੜੇ ਪੱਟ ਕੇ ਲਾ ਦੂੰਗੇ ਉਹਦੀ।
ਇਹਦਾ ਬਹੁਤ ਹੁੰਦਾ।
ਸਾਰ ਲੈਣਾ ਉਹਦੇ ਕਹਿੰਦਾ ਆਹ ਵੱਢ ਲੈਣਾ, ਇੱਕ ਦਿਨ ਦੇ ਕੱਖ ਹੋਰ ਆ ਬਸ।
ਉਹਦੇ ਵਿੱਚ ਹੀ ਬਹੁਤ ਬਥੇਰਾ ਹੋ ਜਾਣਾ।
ਮੈਂ ਤਾਂ ਇਹ ਕਹਿੰਦਾ ਹੈ, ਇੱਧਰ ਇੱਧਰ ਵਾਹ ਲਈ, ਇੱਧਰ ਦੁਬਾਰਾ ਤੇਰੀ ਵੱਢ ਹੋ ਜਾਣੀ।
ਹੁਣ ਤੇ ਕਿਆ ਵੱਢ ਹੋਣੀ, ਕਰਨੀ ਵੀ ਹੁਣ ਤੇ ਵੱਢ।
ਬਰਸੀਨ ਚੱਲ ਪੈਣਾ ਚਾਚੇ ਹੁਣ ਤਾਂ।
ਤਾਂ ਚੱਲ ਪੈਣਾ, ਜਵੀ ਹੋਇਆ ਜੀ।
ਇੱਧਰ ਇੱਧਰ ਬੀਜ ਲੈ।
ਨਾ 10 ਦਿਨ ਚ ਜੀ ਸਾਫ਼ ਕਰ ਦੇਣਾ ਨਾਲੇ ਕਸੂਤਰਾ ਜਿਹਾ। ਵਾਹ ਕੇ ਦੁਬਾਰਾ ਬੀਜਾਂਗੇ ਫੇਰ ਫਰਵਰੀ ਚ ਅਗੇਤਾ।
ਉਧਰ ਵੀ ਪੁੱਛੋ, ਕੈਮਰੇ ਵਾਲੇ ਨੂੰ, ਪਾਵਲਾ ਖੜਾ। ਹਾਂ, ਦੱਸ ਬਾਈ।
ਉਹਨੇ ਕਿਆ ਦੱਸਣਾ?
ਬੀਜਣੇ ਜਿਹੇ ਜਿਹੀਆਂ ਚੀਜ਼ਾਂ 'ਚ ਨਹੀਂ ਮੇਰੀ ਕੋਈ ਵੀ ਜ਼ਿੰਮੇਵਾਰੀ, ਇਹ ਪਾਪਾ ਦੀ ਹੋਊ ਆ। ਕਿਆ ਬੀਜਣਾ, ਕਿਆ ਨਹੀਂ।
ਸਾਨੂੰ ਇਹ ਦੋ ਜ਼ਿੰਮੇਵਾਰੀਆਂ ਸਾਰੀਆਂ।
ਹਾਂ।
ਜਵਾਕ।
ਉਹ ਸਾ ਦੇ ਲੈ।
ਉਸ ਨਾਲ ਗਿੱਲਾ।
ਨਾਲੇ ਪੱਛੋਂ ਚੱਲੀ ਆ ਰਾਤ।
ਹੁਣ ਵੀ ਹਵਾ।
ਛੇਤੀ ਬੱਤ ਆ ਜੂਗੇ, ਦੇਖ ਲੈ ਤੂੰ।
ਆਉਣੀ ਨਹੀਂ।
ਚੀਮੇ ਤੇ ਉੱਦਾਂ ਬੀਜੀ ਨਹੀਂ ਪਹਿਲਾਂ, ਜਦ ਉੱਥੇ ਜੀਰੀ ਨਹੀਂ ਵਢਾਈ, ਹੁਣ ਸੁੱਕੇ ਪਏ, ਹੁਣ ਰੌਣੀ ਕਰਨ ਲੱਗੇ ਨੇ।
ਉਹ ਕਹਿੰਦਾ ਰੌਣੀ ਕਰੀ ਆ ਸਾਰੀ।
ਕਿੰਨੇ ਦਿਨ ਚੱਲਦੀ ਲਗਾਤਾਰ ਹੁਣ?
ਹਾਂ।
ਉਹ ਕਰੇਗਾ ਸੁੱਕਾ ਖੇਤ।
ਸੁੱਕ ਗਏ।
ਜਿਹਦੇ ਪਰਾਲੀ ਨਹੀਂ ਚੱਕ ਹੋਈ, ਉਹਨਾਂ ਦੇ ਬਹੁਤ ਪੰਗਾ ਹੋ ਗਿਆ।
ਹਾਂ, ਉਹ ਰੌਣੀ ਕਰਨੇ ਪੈਣੇ।
ਰੌਣੀ ਕਰਨੀ ਪੈਣੀ।
ਗੱਠਾਂ ਬੰਨੀਆਂ ਵੀ ਨਹੀਂ ਚੱਕਦੇ ਗੁੱਜਰ।
ਉਹੀ ਤਾਂ ਚੱਕਰ ਆ।
ਵਿੱਚੇ ਛੱਡ।
ਤਾਇਆ ਜੀ ਵੀ ਆ ਗਏ ਹੈ।
ਤਾਇਆ ਜੀ ਨੂੰ ਮੈਂ ਸਵਾਲ ਕਰੋ।
ਗਿਰ ਨਾ ਜਾਇਓ ਤਾਈ ਟੋਏ 'ਚ ਕਿਤੇ, ਕੱਢਣੇ ਪੈ ਜਾਓ ਪਹਿਲਾਂ ਹੀ।
ਵੀ ਲੋ ਹੈਂ? ਕਿਆ ਲਿਆਉਣ ਚੱਲੇ ਹੱਥ ਪਾ ਕੇ।
ਹੈਂ?
ਠੰਡ ਕਰਕੇ ਹੁਣ ਤਾਂ ਐਂ ਹੱਥ ਰਹਿਣੇ ਸਾਰੇ ਸਿਆਲ।
ਲੈ ਠੰਡ ਕਿੱਥੇ ਆ ਯਾਰ?
ਲੈ ਤੂੰ ਵੀ ਤਾਂ ਐਂ ਹੱਥ ਪਾਈ ਫਿਰੀ ਜਾਂਦਾ।
ਮੈਂ ਤਾਂ ਊਂ ਪਾਇਆ ਮੈਂ ਨਹੀਂ ਪਾਉਂਦਾ।
ਇੱਧਰ ਵੀ ਆ ਦੇਖ।
ਨਹੀਂ ਹੋਈ ਆ ਕੱਲ ਪਰਸੋਂ ਤੇ ਠੰਡ।
ਹਾਂ, ਉਹੀ ਆ।
ਥੋੜੇ ਦਿਨ ਖੜ ਜਾ, ਚਾਚੇ ਨੇ ਨਾ ਇੱਕ ਸਵੈਟਰ ਕੱਢ ਛੱਡਣਾ ਆਪਣਾ, ਨਾ ਲੋਈ ਛੱਡਣੀ ਨੇ।
ਹਾਂ।
ਮੋਢੇ ਪਰ ਰਹਿਣੀ ਆ, ਦੇਖ ਲਈ ਤੂੰ।
ਬਾਬਾ ਜੀ ਨੇ ਤਾਂ ਜਾਕਟ ਲੋਈ ਚੱਕ ਲਈ ਆਪਣੀ।
ਰਾਤ ਮੈਂ ਪਿਆ, ਉਹ ਕਿਤੇ
ਕੰਬਲ ਵਰਗਾ ਦਾ ਉਹ ਪਜਾਮਾ ਕੁੜਤਾ, ਕੰਬਲ ਜਿੰਨਾ ਦਾ ਮੋਟਾ ਪਾਈ ਫਿਰ।
ਸਾਹਿਬ ਜੋਤ ਜਗਦੀਪ ਆ ਗਿਆ, ਕਹਿੰਦਾ ਤੂੰ? ਮਾਮਾ ਅੰਦਰ ਪਿਆ। ਲੈ ਅੰਦਰ ਪਿਆ ਤੂੰ, ਮੈਂ ਹੋਰ ਕਿੱਥੇ ਪੈਣੀ? ਕਹਿੰਦਾ ਬਾਹਰ ਉੱਥੇ ਪਿਆ ਮੈਂ, ਬਾਹਰ ਬਰਾਂਡੇ ਮੈਂ ਉੱਥੇ ਠੰਡ ਲੱਗਦੀ ਹੈ। ਅੰਦਰ ਵੀ ਠੰਡ ਲੱਗਦੀ ਉੱਥੇ ਜਾ।
ਠੰਡ ਹੋ ਗਈ।
ਠੰਡ ਹੋ ਗਈ। ਨਹੀਂ, ਉਹ ਜਿਹੜੀ ਹਵਾ
ਊਂ ਵੀ ਹਲੇ ਦੇਖ ਲਓ, ਧੁੱਪਾਂ ਨਹੀਂ ਨਿਕਲੀ।
ਆਪਾਂ ਤਾਂ ਨਹਾ ਕੇ।
ਆਹ ਰਸਤਾ ਦੇਖ ਕਿੰਨਾ ਖਰਾਬ, ਉਧਰ ਨੂੰ ਚਲੇ ਜਾਣਾ ਇਹਦੇ ਨਾਲੋਂ।
ਨਹੀਂ, ਗੰਨਾ ਨਾ ਟਾਪ ਦਾ ਲੰਘਦਾ, ਜਦ ਤੇ ਮਿੱਟੀ ਚੱਕੀ ਇਹਨਾਂ ਨੇ ਬੇਕਾਰ ਕਰ ਦਿੱਤਾ ਸਾਰਾ।
100 ਕੁਆਂਟਲ ਗੰਨਾ ਲਗਾਏ ਕਰਦੇ ਤੇ ਪਹਿਲਾਂ, ਦੇਖ ਲੈ, ਹੁਣ ਰਸਤਾ ਦੇਖ ਲੈ।
ਕਿੱਥੇ ਤੱਕ ਮਿੱਟੀ ਦੀ, ਉਹ ਤੱਕ ਪਈ ਸੀ, ਇੱਕ ਖਾਨਾ ਜਿਹਾ ਖਾਲੀ ਤੇ ਉੱਪਰਲਾ।
ਉਹ ਨਦੀ ਟੁੱਟਣ ਕਰਕੇ ਰਸਤਾ ਖਰਾਬ ਹੋ ਗਿਆ ਜਦ।
ਉਹ ਤਾਂ ਪਹਿਲਾਂ ਤਾਂ ਮਿੱਟੀ ਚੱਕਦੀ ਸੀ।
ਤੂੰ ਕਿੱਧਰ ਨੂੰ ਕੱਢੂੰਗਾ?
ਹਾਂ, ਉੱਥੇ ਨੂੰ।
ਸਿੱਧਾ ਹੀ?
ਹਾਂ, ਆਏ ਨੂੰ।
ਹਾਂ, ਇਹਨੂੰ ਕੱਢ ਲਾ। ਇਹ ਊਂ ਡਰ ਲੱਗਦਾ ਕਿਤੇ ਐਵੇਂ ਜਾਉਂਦੇ ਜੰਗਲ ਵਾਲਾ ਕੰਮ ਹੋਵੇ। ਉਹ ਕਿਤੇ ਐਵੇਂ ਜਾਉਂਦੇ ਜੰਗਲ ਵਾਲਾ ਕੰਮ ਹੋਵੇ। ਰਸਤਾ ਕੋਈ ਜ਼ਿਆਦਾ ਹੀ ਖਰਾਬ ਆ। ਆਉਂਦਾ ਹੋਇਆ ਉਰੀ ਨੂੰ ਆਉਂਗਾ।
ਹਾਂ।
ਉਧਰ ਨੂੰ ਆ ਜਾਂਗੇ ਸਾਫ ਸਾਫ।
ਪਤਾ ਕਿਆ ਹੈ, ਜਿਹੜਾ ਆਹ ਪਾਣੀ ਬੰਦ ਕਰਿਆ ਵਾ, ਇੱਧਰ ਨੂੰ ਕੱਢਣਾ ਚਾਹੀਦਾ। ਆਹ ਸੁੱਕਾ ਰਹਿਣਾ ਚਾਹੀਦਾ।
ਉਹ ਜਾਂਦੀ ਮਹਿੰਦਰਾ ਪਿਕਅਪ, ਇਹਨਾਂ ਦਾ ਰੋਜ਼ ਦਾ ਕੰਮ ਆ।
ਅੱਜ ਇਹ ਕਹਿਣ ਤਾਂ ਲੰਘ ਜੂਗਾ।
ਉਹਨੂੰ ਟੋਏ ਸਭ ਪਤਾ, ਪੱਕਾ ਹੈ ਨਾ ਥੱਲੇ।
ਥੱਲੇ ਪੱਕਾ ਹੈ।
ਪੱਕੇ ਕਰਕੇ ਆ।
ਗੰਨਾ ਤਾਂ ਹੁਣ ਵੀ ਲੰਘ ਜੂਗਾ, ਉਹ ਥੱਲੇ ਨਹੀਂ ਲੰਘਣਾ ਹੈਗਾ।
ਗੰਨਾ ਦਾ ਔਖਾ ਇਹ, ਕਾਹਨੂੰ ਰਿਸਕ ਲੈਣਾ ਹੈ।
ਉਹ ਸਾਲਾ ਜ਼ਿਆਦਾ ਔਖਾ।
ਉਹਨੂੰ ਨੇ ਚੜਾ ਦੇਣਾ, ਉਰੀ ਲੰਘਣਾ ਨੇ ਰੇਹੜੀ ਲੈ ਕੇ, ਪੁੱਛ ਲਾ।
ਪਿਛਲੀ ਵਾਰੀ ਪੰਮੇ ਵਾਲਾ ਚੜ ਗਿਆ ਮੇਰੇ ਵਾਲਾ, ਉਹ ਦੇ ਖੜ ਗਿਆ। ਲੈ, ਹੌਲੀ ਹੌਲੀ ਚੜਾਉਂਦਾ।
ਚੱਲ।
ਦੇਖ ਲਾ, ਫੇਰ ਨਾ ਕਹੀਂ। ਓ ਕਿਤੇ ਕਹੇ ਰੇੜੀ ਟੁੱਟ ਗਈ।
ਜੇ ਤਾਂ ਸੌਦਾ ਕਰਨਾ
ਗੇਰ ਤਾਂ ਰੇੜੀ ਤੋੜ ਲੈਣੀ। ਇੱਕ ਲੱਦਣੀ ਕਿ ਤਿੰਨ? ਆ ਜਾ। ਨਾਲੇ ਕਹਿੰਦਾ ਤਾਰ ਕੇ ਆਉਣੀ, ਉੱਥੇ ਹੀ ਤਾਰਿਆ ਫਿਰ। ਚੱਲ ਇੱਕ ਤਾਰ ਲਾ, ਉਹਨੂੰ ਫੋਨ ਸੁਣ ਲੈਣ ਦੇ। ਉਧਰ ਵੀਰ ਦਾ ਸੌਦਾ ਨਹੀਂ ਬਣਦਾ ਹੈਗਾ।
ਗੋਲ ਗੱਪੇ ਵਾਲਾ ਆ ਗਿਆ ਛੇਤੀ ਕਰੋ ਯਾਰ।
ਗੋਲ ਗੱਪੇ ਖਾ ਲਾ। ਹੋ ਬਣਦਾ ਨਹੀਂ ਸੌਦਾ।
ਸੌਦਾ ਤਾਂ ਬਣਿਆ ਹੋਈ ਆ।
ਫੇਰ?
ਮੈਂ ਕਿਸੇ ਬੰਦੇ ਨੂੰ ਉਡੀਕਦਾ ਵੀ ਘਾਟਾ ਵਾਧਾ ਇੱਕ ਨਹੀਂ ਸਰ ਜਾਵੇ।
ਲੈ।
ਉਹ ਮੇਰੇ ਤੇ ਬੰਦਾ ਉਹ ਕਹਿੰਦਾ ਵੀ ਮੈਂ ਲੈ ਲੈਂਦਾ। ਸੁਣਿਆ ਵੀ ਮੈਂ ਦਿੰਦਾ ਮੈਨੂੰ।
ਹਾਂ।
ਸੌਦੇ ਨਾਲ ਤੇ ਤੂੰ ਨਗਦ ਲੈ, ਮੈਂ ਸੌਦੇ ਕੋਲ ਤੇ।
ਆ ਦੇਖ, ਤੈਨੂੰ ਨਗਦ ਪੇਮੈਂਟ ਦਿੰਦਾ ਇਹ, ਨਗਦ ਪੈਸੇ ਦਿੰਦਾ।
ਨਗਦ ਤੇਰੀ ਵੇਚ, ਨਗਦ
ਲੈ ਲੈ, ਖਾਣੇ ਤਾਂ ਨਹੀਂ ਗੋਲ ਗੱਪੇ?
ਨਹੀਂ ਬਸ।
ਅੱਜ ਬੰਦਾ ਹੋਰ ਆ ਇਹ।
ਨਗਦ ਉਹਨੂੰ ਵੇਚ, ਨਗਦ ਆ ਸਾਡੇ ਕੋਲ।
ਖਾ ਲਾ, ਰੋਕਿਆ ਤੈਨੂੰ, ਰੋਕ ਲਾ ਉਹਨੂੰ। ਚੱਲ ਖਾ ਲਾ, ਚੱਲ। ਲੈ, ਹੁਣ ਮੁੱਕਰ ਵੀ ਗਿਆ। ਇਹਦਾ ਨਹੀਂ ਦਿਲ ਕਰਦਾ। ਡਰ ਲੱਗਦਾ ਇਹਨੂੰ ਵੀ, ਐਂ ਵੀ ਕਰੇ ਖਾਣੀ ਨਹੀਂ ਦੱਸਦੇ ਯਾਰ। ਕਿਆਰੀਆਂ 'ਚ ਵੜ ਜਾਣਾ ਫਿਰ, ਉਹਦੇ ਕਣੇ ਜਿਹੜਾ ਸਮਾਨ ਬੀਜਿਆ ਹੋਇਆ ਖਰਾਬ ਹੋ ਜੂ। ਲੱਥੜ ਦੇ ਦੋ ਪੰਡਾ ਪਿੱਛੇ ਨੂੰ ਉਹਦੇ ਕਣੇ।
ਪੰਜੀ ਲਿਆ, ਪੰਜੀ ਨਾਲ ਖਿੱਚ ਲਵੇਂ, ਇਹਦੇ ਨਾਲ ਖਿੱਚ ਲਵਾਂ ਪਾ ਕੇ।
ਕਾਹਨੂੰ, ਪਾਟ ਜਾਣਾ।
ਪਾ ਕੇ ਤੇ ਢੇੜਨਾ ਹੀ ਹੈ।
ਉਹ ਨਹੀਂ ਨਹੀਂ, ਖਰਾਬ ਹੋ ਜਾਣਾ, ਖੋਲਣਾ ਨਹੀਂ, ਇੱਕ ਪੰਡ ਖੋਲਣੀ ਆ ਹਜੇ। ਇੱਕ ਹਜੇ ਠਹਿਰ ਕੇ ਖੋਲਾਂਗੇ। ਹੈਂ? ਮੈਂ ਤਾਂ ਇੱਕ ਤਾਰੀ, ਇੱਕ ਤੈਂ ਤਾਰੀ ਆ।
ਆਹੋ ਫਿਰ।
ਆਹੋ ਫਿਰ ਕਿਆ। ਲੈ, ਊਂ ਤਾਂ ਤੂੰ ਕਹਿੰਦਾ ਕੁਆਂਟਲ ਦੀ ਲੱਗਦੀ ਨਹੀਂ।
ਹੈ, ਕੁਆਂਟਲ ਦੀ ਲੱਗਦੀ ਹੈ ਨਹੀਂ ਲੈ।
ਹੈਂ?
ਯਾਰ ਕਦੇ ਕੜੀ ਹੈ?
ਇੱਥੇ ਹੀ ਬਸ।
ਪਿੱਛੇ ਆ ਚੱਕ ਦੋ।
ਉਧਰ ਨੂੰ ਗੇਰ ਦੇ।
ਪਿੰਡਾ ਭਾਂਡਾ ਜਾ।
ਰੋਡ ਦੇ ਇੱਥੇ ਨੂੰ ਬਸ।
ਛੱਡ ਦੇ, ਛੱਡ ਦੇ ਨਾ।
ਨਾ, ਪਰਾਂ ਨੂੰ ਗੇਰ ਦੇ, ਮੈਂ ਉੱਥੇ ਪਹੁੰਚਾ ਦੇਣੀ ਆ ਸਿਰੇ ਤੂੜੀ ਕੋਲ।
ਪਹੁੰਚਾ ਦੂੰਗਾ ਫਿਰ ਤੂੰ।
ਹਾਂ ਹਾਂ। ਟੈਂ ਟੈਂ, ਡਾਲਾ ਨਾ ਤੋੜ ਦੀਂ ਮੇਰਾ। ਕੁੰਡੀਆਂ ਫਿਰ ਲਾਇਆ।
ਉਹ ਰੈਡੀ ਕਰਕੇ ਲਾਇਆ ਤਾ।
ਫਿਰ ਤਾਂ ਉਹੀ ਕੰਮ ਜਿਹਤੋਂ ਮੈਂ ਡਰਦਾ ਸੀ, ਨਿਕਲ ਗਿਆ ਵਿੱਚ ਤੇ।
ਉਹ ਤਾਂ ਇੱਕ ਨਹੀਂ ਲਾਈ ਹੁੰਦੀ ਮਾੜੀ ਮਾੜੀ।
ਹੁਣ ਆਹ ਦੋ।
ਇਹ ਦੋ ਹੁਣ ਆਉਂਦੀਆਂ।
ਹੈਂ? ਤੂੰ ਛੱਡਣ ਚੱਲਿਆ? ਤਾਂ ਹੀ ਕਹਿੰਦਾ ਵੀ ਤਾਰਿਆ ਗੈਲ ਲੱਗਦੀ ਉਹ। ਇਹ ਮਿਲਿਆ ਜੀ 650 ਰੁਪਏ ਦਾ ਕੁਇੰਟਲ। ਹੈ ਕਹਿੰਦੇ ਇੱਕ ਗੱਠ ਪੈ ਗਈ 730 ਰੁਪਏ ਦੀ, ਹੈ ਨਾ? ਹਾਂ। ਕਿਉਂਕਿ 1 ਕੁਇੰਟਲ 15 ਕਿਲੋ ਦੀ ਐਵਰੇਜ ਆਈ ਇੱਕ ਗੱਠ ਦੀ। ਚਲੋ। ਆ ਗਿਆ, ਖੇਲਾਂ ਕਰੀ ਜਾਂਦਾ ਤੂੰ।
ਵਾਹ, ਮਾਂ ਛਿੜਕ ਦਾ ਪਾਣੀ ਜਿਹਾ ਮਾੜਾ ਜਿਹਾ।
ਹੈਂ?
ਪਾਣੀ ਛੱਡਤਾ ਫਿਰ ਨੇ ਬੱਤ ਨਹੀਂ ਆਉਣਾ ਛੇਤੀ।
ਅੱਛਾ।
ਹੋਰ ਕੀ, ਸਤਿ ਸ਼੍ਰੀ ਅਕਾਲ ਜੀ।
ਨਾ, ਨਾ, ਠੀਕ ਆ, ਛਿੜਕਿਆ ਵਾ। ਫੇਰ ਪਾਣੀ ਵੀ Organic ਲਾਉਣਾ ਤਾਂ ਉਹਦੇ ਗਾਣੇ 'ਚ ਕਣਕ Organic ਆ।
ਹੁਣ ਉਦਾਂ ਹੀ ਲੱਗਦਾ ਆ।
ਫਿਲਟਰ ਵਾਲਾ ਪਾਣੀ ਚਾਹੀਦਾ ਤਾ। ਲੈ, ਹੱਦ ਆ।
ਫੁਆਰਾ ਸਿੱਟ ਮੇ ਹੈ।
ਨਹੀਂ, ਗਿੱਲ ਤਾਂ ਬਹੁਤ ਆ।
ਗਿੱਲ ਤਾਂ ਬਹੁਤ ਸੀ, ਮੈਂ ਕਿਹਾ ਹੋਰ ਮਰਜ਼ੀ ਚਲਾ ਦਿੰਦਾ ਹੈ।
ਨਹੀਂ, ਗਿੱਲ ਤਾਂ ਵਾਧੂ ਆ।
ਮੈਂ ਕੱਲ ਵੀ ਤਾਂ ਕੰਮ ਕਰ ਦੇਣਾ, ਆਪਾਂ ਤਾਂ ਬੀਜਣੀ ਆ ਕੱਲ।
ਹੱਥ ਗੈਲ ਬੀਜੀ।
ਹੱਥ ਨਾਲ ਬੀਜਣੀ ਡਰਿਲ ਨਾਲ।
ਆਹੋ, ਦੂਈ ਗੱਲ। ਹਾਂ। ਬਹੁਤ ਬਹੁਤ ਵਧੀਆ ਘੇਰਦੀ ਆ ਉਹ।
ਘੇਰਦੀ ਤਾਂ ਬਹੁਤ ਵਧੀਆ, ਉਧਰ ਵਾਲੇ ਘੇਰਨੀ ਆ।
ਅੱਜ ਉਹ ਲੈ ਗਿਆ ਵਾ ਗੁਰਨਾਮ ਬਾਈ।
ਲੈ ਗਿਆ ਫਿਰ? ਉਹ ਕਹਿੰਦਾ ਮੇਰੇ ਤੇ ਤਾਂ ਕੇਰ ਈ ਨਹੀਂ ਹੋਈ ਅਜੇ ਕਹਿੰਦਾ।
ਕੱਲ ਮੈਨੂੰ ਵੀ ਕਹਿੰਦਾ ਤਾ ਸ਼ੀਰਾ। ਹਾਂ। ਕਹਿੰਦਾ ਮੈਂ ਕੇਰਨੀ ਆ, 3 ਵਜੇ ਦੇ ਜੀਂ। ਉਹ ਮੈਂ ਤੇਰੇ ਕੋਲ ਅੱਧੇ ਘੰਟੇ ਚ ਆ ਗਈ।
ਜਾਨ ਮਹਾਲ।
ਹਾਂ, ਜਾਨ ਮਹਾਲ ਜੀ। ਮੈਂ ਜਦੇ ਆਪਣਾ ਕੇਰੀ, ਜਦੇ ਉਹਦੀ ਮੋਟਰ ਫੇਰ ਫੜਾਇਆ ਉਹਨੂੰ, ਮੈਂ ਲੈ ਫੜ। ਕਹਿੰਦਾ ਹਲੇ ਤਾਂ ਖੇਤ ਹੀ ਨਹੀਂ ਤਿਆਰ ਹੋਇਆ।
ਹੁਣ ਮੈਂ ਰੇਹ ਮਿੱਟੀ ਕੁਝ ਨਹੀਂ ਪਾਉਣਾ ਆਪਾਂ ਨੇ।
ਆਹ ਪਾ ਦੇ ਢੇਰ ਦਾ।
ਹੈਂ?
ਢੇਰ ਦਾ।
ਢੇਰ ਦਾ ਪਿਆ ਬਾਈ ਤੇ ਮੈਂ।
ਪਿਆ ਵਾ? ਹਾਂ, ਬਸ ਠੀਕ ਆ।
ਇਹ ਮੈਂ ਤਾਂ ਦੋ ਵਾਰੀ ਛੱਡ ਲਿਆ ਸਾਲਾ।
ਢੇਰ ਦਾ ਠੀਕ ਆ, ਢੇਰ ਦਾ ਤਾਂ ਪਾਉਣਾ। ਯਾਰ ਆ ਵੀ ਦੇਖ ਲੈ ਹੁਣ ਹਜੇ ਕਿੰਨੀ ਗਿੱਲ ਦਿਖਦੀ ਖੇਤ ਚ।
ਸਿੱਟਣਾ ਹੋਇਆ ਗੁੱਡ ਕੇ ਸਿੱਟ ਦੂੰਗਾ ਭੋਰ ਕੇ ਐਨ।
ਉਰੇ ਤੇਰੀ ਕਣਕ ਦਬਣੀ ਹੋਣੀ ਇਹ।
ਉੱਚਾ ਹੈ ਖੇਤ ਇਹ।
ਖੇਤ ਉੱਚਾ।
ਤਾਂ ਹੀ ਮੈਂ ਉਰੀ ਕਰਿਆ ਹੁਣ ਕੰਮ।
ਜੇ ਨੀਵੀਂ ਜਗ੍ਹਾ ਹੁੰਦੀ ਫੇਰ ਦਬਣੀ ਤੀ।
ਹਾਂ, ਇਹ ਉੱਚੀ ਹੈ।
ਉੱਚੀ ਆ ਇਹ। ਅੱਜ ਕਿੱਧਰ ਆ?
ਅੱਜ ਹੁਣ ਕਰਮਜੀਤ ਦੀ ਕਣਕ ਬੀਜਣੀ ਆ।
ਨਾਲੇ ਕਹਿੰਦਾ ਬੀਜਣੀ ਨਹੀਂ ਤੀ ਅੱਜ।
ਬੀਜਣੀ ਹੈ। ਟਰੈਕਟਰ ਗੱਗੇ ਵਾਲਾ ਲਿਆਂਦਾ ਹੁਣ।
ਹਟਿਆ ਨਹੀਂ ਹੈਗਾ, ਹੈਂ?
ਹਾਂ।
ਕਹਿੰਦਾ ਬੀਜ ਕੇ ਛੱਡਣੀ ਆ।
ਬੀਜਣੀ ਆ ਕਹਿੰਦਾ। ਮੈਂ ਬੀਜ ਲਾ ਫਿਰ।
ਖੇਤ ਕਿੰਨਾ ਕੁ ਗਿੱਲਾ?
ਗਿੱਲਾ ਹੀ ਆ ਖੇਤ ਤਾਂ, ਬੱਤ ਹੈ।
ਫੇਰ ਕਿਆ ਫਾਇਦਾ? ਬੱਤ ਕਿੱਥੇ ਹੋਣਾ ਯਾਰ?
ਕਿਆ ਪਤਾ ਗੁੰਨ ਲੈਣ ਦੇ ਜਾਂ ਮੰਨਦੇ ਨਹੀਂ ਕਿਸੇ ਦੀ ਗੱਲ। ਬੱਤ ਖੇਤ ਚਾਹੀਦਾ ਯਾਰ।
ਪੂਰਾ, ਫੇਰ ਕੱਖੇ ਤੁਰ ਪੈਣਾ ਛੇਤੀ।
ਹਾਂ।
ਅਸੀਂ ਵੀ ਅੱਜ ਅਚਾਰ ਲੈ ਕੇ ਆਏ ਆ।
ਖੜ ਜਾ ਦੋ ਤਿੰਨ ਦਿਨ ਹਲੇ।
ਹੈਂ?
ਦੋ ਤਿੰਨ ਦਿਨ ਖੜ ਜਾ ਮਹਾਂ। ਇਹ ਧੁੱਪ ਨਿਕਲ ਗਈ, ਤਾਂ ਨਿਕਲੇ ਨਹੀਂ, 12 ਵੱਜ ਗਏ।
ਅੱਜ ਯਾਰ ਕਿਆ ਬਣੂਗਾ ਮੌਸਮ ਦਾ ਇਹ?
ਉਹੀ ਤਾਂ ਗੱਲ ਹੈ ਸਾਲਾ, ਸੁਰਾ ਨਹੀਂ ਲੱਗਦਾ ਕੋਈ।
ਹੈਂ?
ਇਹ ਸਾਰਾ ਸਿਸਟਮ ਹੀ ਬਦਲ ਗਿਆ ਸਾਰਾ ਹੁਣ।
ਇਹ ਜਿਹਾ ਤਾਂ ਜਨਵਰੀ ਫਰਵਰੀ ਚ ਕੰਮ ਹੋਏ ਕਰਦਾ।
ਫਸਲਾਂ ਨੇ ਵੀ ਕਿਆ ਝਾੜ ਦੇਣਾ, ਕਣਕਾਂ ਹੋਈਆਂ ਸਿੱਧੇ ਸਿੱਧੇ ਹੀ ਆਈ ਜਾਂਦੀਆਂ।
ਨਹੀਂ, ਕਣਕਾਂ ਨੂੰ ਕੋਈ ਨੁਕਸਾਨ ਨਹੀਂ ਦਾ।
ਹਾਂ।
ਕਣਕਾਂ ਤੋਂ ਫਾਇਦਾ ਇਹਦਾ।
ਧੁੰਦ ਦਾ ਥੋੜਾ ਫਾਇਦਾ ਯਾਰ, ਮੌਸਮ ਉਹ ਨਹੀਂ ਨਾ ਹੈਗਾ ਤਾਪਮਾਨ ਪਰ।
ਕਣਕ ਨੂੰ ਠੰਡ ਦਾ ਫਾਇਦਾ ਏ।
ਠੰਡ ਕਿਹੜੀ ਹੈ?
ਜਿਹੜੀ ਵੀ, ਹਾਂ, ਠੰਡ ਉਹ ਆ ਗਿਆ, ਉਹ ਆ ਗਿਆ, ਉਹ ਦੇਖ।
ਪਹਿਲੀ ਜਿਹੜੀ ਬੜੀ ਸਾਂਝ ਸਵੇਰ ਹੁੰਦੀ। ਕੌਣ?
ਉੱਪਰ ਸੂਰਜ।
ਲੈ, ਇਹਨੇ ਆਉਣਾ, ਇੰਨਾ ਕੁ ਤਾਂ ਫੇਰ ਲੁਕ ਜਾਂਦਾ ਜਦੀ।
ਯਾਰ, ਐਤਕੀ ਤਾਂ ਅੱਗ ਵੀ ਨਹੀਂ ਹੈਗੀ ਵੀ ਹਾਲੀ ਜੱਟਾਂ ਨੇ ਕਿਤੇ ਅੱਗੇ ਲਾਈ ਹੋਵੇ।
ਉਹੀ ਆ, ਹੁਣ ਕਿਹੜੀ ਅੱਗ ਹੈ?
ਨਹੀਂ, ਮੌਸਮ ਠੰਡਾ ਹੁੰਦਾ ਸਵੇਰੇ।
ਮੈਂ ਬਹੁਤ ਆ, ਇੰਨਾ ਗਿੱਲ ਚੱਜ ਨਹੀਂ।
ਹੁਣ ਇਹਨੂੰ ਇੱਕ ਨਹੀਂ ਬੀਜ ਦੇਣੀ ਬਸ।
ਨਾ ਨਾ, ਰੂਟਾਵੀਟਰ ਮਾਰ ਦੂੰਗਾ ਮਾੜਾ ਜਿਹਾ।
ਹਾਂ, ਮੈਂ ਉਹੀ ਕਿਹਾ।
ਪੋਲਾ ਹੋ ਜਾਊਗਾ।
ਫਿਰ ਰੂਟਾਵੀਟਰ ਮਾਰ ਕੇ ਸੁਹਾਗਾ ਮਾਰਨਾ ਪੈਣਾ।
ਸੁਹਾਗਾ ਮਾਰੀਏ।
ਕੱਲੇ ਪੋਲੀ ਰਹੂੰਗੀ ਕਿਤੇ।
ਤਿਆਰ ਹੈ ਖੇਤ।
ਮੇਰੀ ਗੱਲ ਸੁਣ ਲੈ, ਹੁਣ ਤੂੰ ਕਿਤੇ ਕੱਲਾ ਰੂਟਾਵੇਟਰ ਮਾਰੂੰਗਾ ਜੇ, ਜੇ ਤੂੰ ਮਸ਼ੀਨ ਦਾ ਬੀਜੂੰਗਾ, ਤੈਂ ਕਿਹੜੇ ਪਰ ਸੁਹਾਗਾ ਮਾਰਨਾ? ਵੀ ਕਿਤੇ ਹਵਾ ਨਾ ਪਵੇ, ਕਿਤੇ ਫੇਰ ਨਾ ਜੰਮੇ ਸਾਲੀ।
ਹਵਾ ਦਾ ਹੀ ਹੀਲਾ ਕਰਦਾ ਹੁਣ ਮੈਂ।
ਉਹੀ ਕਹਿੰਦਾ ਮੈਂ।
ਹਵਾ ਦਾ ਹੀ ਹੀਲਾ ਕਰਦਾ।
ਚੱਲ ਰੂਟਾਵੇਟਰ ਕਾ ਬਾਹ ਲਾ।
ਪੂਰੀ ਗਿੱਲ ਚੱਲ ਜਣੀ ਇਹਦੇ ਨਾਲ।
ਨਾ, ਪੂਰੀ ਹੈ ਤਾਂ।
ਮੋਟੀ ਗਿੱਲ ਤਾਂ ਪਹਿਲਾਂ ਵੀ ਥੀ, ਮੈਂ ਕਿਹਾ ਥਾਲੀ ਹੋਰ ਚੜਾ ਦੇਵਾਂ ਮਾੜੀ ਜਿਹੀ।
ਬਹੁਤ ਆ ਗਿੱਲ ਇਹ।
ਇਹ ਉਹ ਕਹਿੰਦਾ ਪਾਣੀ ਲਾ ਦੇ, ਮੈਂ ਪਾਣੀ ਲਾ ਕੇ ਤਾਂ 10 ਦਿਨ।
ਲੈ ਫੇਰ ਕਿਤੇ 10 ਦਿਨ ਵੱਧ ਨਹੀਂ ਆਉਣਾ।
ਫੇਰ?
ਤੂੰ 10 ਦਿਨ ਨੂੰ ਰੋਂਦਾ ਇੱਥੇ। ਤੈਨੂੰ ਦੱਸਿਆ ਤਾਂ ਹੈਗਾ ਵੀ ਅੱਜ ਕੱਲ ਖੇਤ ਵਾਹ ਕੇ ਆਇਆ ਤਵੀਆਂ ਗੱਲ।
ਹਾਂ।
15 ਦਿਨ ਹੋ ਗਏ ਪਾਣੀ ਲਾਏ ਨੂੰ, ਪਹਿਲੀ ਤਰੀਕ ਦਾ ਲਾਇਆ ਵਾ ਤਾਂ।
ਥੱਲੇ ਗਿੱਲ ਹੈਗੀ ਆ ਨਾ, ਗਿੱਲ ਤਾਂ ਹੈਗੀ ਆ ਪੂਰੀ। ਮੈਂ ਕਿਹਾ ਮਾਰ ਜਾ ਹੋਰ ਚੜ ਜੂਗਾ, ਠੀਕ ਨਹੀਂ?
ਹਿਸਾਬ ਜੀ ਦੀ ਗਿੱਲ ਠੀਕ ਆ, ਬਹੁਤੀ ਗਿੱਲ ਵੀ ਖਰਾਬ ਕਰਦੀ ਆ।
ਜ਼ਿਆਦਾ ਗਿੱਲ ਤਾਂ ਖਰਾਬ ਕਰਨਾ ਹੀ ਆ ਫਿਰ।
ਉਧਰ ਲਸਣ ਲਾਤਾ ਹੈਂ?
ਨਾ ਸੁੱਕ ਹੋਵੇ ਨਾ ਗਿੱਲ ਹੋਵੇ।
ਹਾਂ।
ਇਹ ਲੋਡ ਵੱਤ ਹੈ।
ਫੇਰ ਚੱਲ ਆ ਵੀ ਬਹੁਤ ਆ। ਮੈਂ ਵੀ ਆਇਆ ਤਾਂ ਮੈਂ ਰੂਟਾਵੇਟਰ ਪਾਉਣ ਲੱਗਿਆ ਤਾਂ ਗੱਗੇ ਵਾਲਾ। ਜਦ ਦੇਖਿਆ ਉਹ ਕਹਿੰਦੇ ਪਾ ਕੇ ਲੈ ਗਿਆ ਵੀ ਇਹ ਟਰੈਕਟਰ ਸਾਲਾ ਹੀ ਗੋਲਾ ਬਾਬਾ ਕਹਿੰਦਾ। ਮੈਂ ਚੱਲ ਉੱਥੇ ਗੇੜਾ ਮਾਰ ਕੇ ਆਉਂਦਾ, ਦੇਖ ਕੇ ਆਉਂਦਾ ਕਿੰਨਾ ਕੁ ਟਾਈਮ ਲਾਉਂਗੇ।
ਟਾਈਮ ਤਾਂ ਲੱਗਣਾ ਬਾਈ ਹਲੇ।
ਹਾਂ।
ਟਾਈਮ ਲੱਗਣਾ ਜਾਂ। ਗੱਗਾ ਤਾਂ ਅੱਜ ਗਿਆ ਵਾ ਖੇਲਣ।
ਤੇ ਮੇਰਾ ਤਾਂ ਕੱਲ ਪਰੇ ਕੰਮ ਗਿਆ ਹੈ।
ਗੱਗਾ ਤਾਂ ਗਿਆ ਵਾ ਖੇਲਣ। ਕੱਲ ਪਰੇ ਰੱਖ ਤੂੰ ਹੁਣ।
ਇੱਕ ਵਾਰ ਤਾਂ ਮੇਰੀ ਸਲਾਹ ਪਤਾ ਕਿਆ ਸੀ? ਪਹਿਲਾਂ ਰੂਟਾਵੇਟਰ ਕਾ ਵਾਹ ਕੇ, ਫੇਰ ਛਿੱਟਾ ਦੇ ਕੇ, ਫੇਰ ਰੂਟਾਵੇਟਰ ਕਾ ਵਾਹੁਣਾ ਤਾ।
ਸ਼ਾਮ ਨੂੰ ਵਾਹ ਲਈ।
ਸ਼ਾਮ ਨੂੰ ਵਾਹੂੰਗਾ ਹੁਣ। ਹੋਰ ਕਾ ਰੇਹ ਦਾ ਛਿੱਟਾ ਅੱਜ ਮਾਰ ਦੇਣਾ, ਕਣਕ ਦਾ ਕੱਲ੍ਹ ਨੂੰ।
ਗੱਗਾ ਖੇਲਣ ਗਿਆ ਵਾ, ਕਹਿੰਦਾ ਵੀਡੀਓ ਬਣਾ ਲਿਓ। ਮੈਂ ਕਦ ਆਊਂਗਾ, ਕਹਿੰਦਾ ਕੋਈ ਸੋਨੀ ਸਾਰਾ ਦਿਹਾੜੀ ਹੋ ਅੱਜ।
ਫੇਰ ਅਰਦਾਸ ਕਰੂੰਗਾ ਤੂੰ?
ਮੈਂ ਕਿਹਾ
ਕਿਤੇ ਫੇਰ ਨਾ ਅਰਦਾਸ ਕਰਦੀਂ ਉਧਰ ਵਾਂਗੂ ਵੀ ਹਾਰ ਜਵੇ, ਫੇਰ ਘਰ ਨੂੰ ਮੁੜੇ ਆਉਂਦਾ ਛੇਤੀ। ਜਿੱਤੇ ਤੇ ਨਹੀਂ ਮੁੜਦਾ ਹੈਗਾ। ਨਾ ਮੈਨੂੰ ਨਹੀਂ ਫੇਰ ਤੁਸੀਂ ਵਾਹੁਣ ਦਿੰਦੇ ਅੱਜ।
ਸਾਡਾ ਨਿਬੜ ਜੂਗਾ ਕੰਮ ਯਾਰ।
ਹਾਂ।
ਹੋਰ ਕੀ ਆ? ਤੂੰ ਕੱਲ੍ਹ ਨੂੰ ਵਾਹ ਲਈ ਹੋ ਗਿਆ। ਹੈਂ?
ਉਹ ਤਾਂ ਕਚਰਾ ਆ ਗਿਆ। ਉਹ ਮੈਨੂੰ ਨਹੀਂ ਗਰੀਬ ਨੂੰ ਕਣਕ ਬੀਜਣ ਦਿੰਦੇ, ਜਿਹੜੇ 2 ਕਿੱਲੇ ਬੀਜਣੇ ਆ।
ਹਾਂ। ਤੈਂ ਛਿੱਟਾ ਦਿੱਤਾ ਹੋਇਆ ਹੁਣ।
ਛਿੱਟਾ ਕਾਹਨੂੰ ਦੇਣਾ? ਇੱਕਣੀ ਮੈਂ ਪਹਿਲਾਂ ਵਾਹੁਣਾ, ਫੇਰ ਛਿੱਟਾ ਦੇਣਾ, ਫੇਰ ਵਾਹੁਣਾ।
ਹਾਂ।
ਆਹੀ ਕੁਛ ਮੈਂ ਕਰਨਾ ਜਿਹੜਾ ਕੋਈ ਤੁਸੀਂ ਕਰਿਆ। ਤੁਸੀਂ 10 ਜਣੇ ਤੇ ਮੈਂ ਇਕੱਲਾ ਏ। ਜੇ ਮੇਰਾ ਅੱਜ ਵਾਹ ਹੋ ਜਾਂਦਾ, ਫਿਰ ਮੈਂ ਸਵੇਰੇ ਸਾਜਰੇ ਹੀ ਛਿੱਟਾ ਦੇ ਕੇ ਦੁਪਹਿਰੇ ਨੂੰ ਫੇਰ ਵਾਹ ਦੇਣਾ ਤਾ।
ਚੱਲ ਹੁਣ ਇਹਨੂੰ ਬੰਦਾ ਮਿਲਿਆ ਵਾ ਪੈਰ ਕਰਕੇ।
ਹੈਂ?
ਉਹ ਜਾਊਗਾ ਉੱਥੇ ਨੂੰ, ਹਾਂ? ਪੁੱਛ ਲਾ ਉਹਨੂੰ ਜੇ ਜਾਂਦਾ। ਹੈਂ?
ਬੋਲ। ਲੈ, ਇਹ ਮੇਰੇ ਪੇ ਆ ਕੇ ਸਿਰੇ ਹੀ ਲਾਤੀ ਨੇ ਤਾਂ। ਆਪਣਾ ਵਾਹੁਣ ਨਹੀਂ ਦਿੰਦਾ ਮੈਨੂੰ, ਇੱਧਰ ਨੂੰ ਤੋਰ ਦੇ ਹੁਣ।
ਇਹਦੇ ਤੇ ਪੈਰ ਕਹਿੰਦੇ ਜੇ ਦੱਬਦਾ ਕਲੱਚ ਖੂਨ ਨਿਕਲਿਆ ਹੁੰਦਾ।
ਉਹ ਤਾਂ ਨਿਕਲਣਾ ਹੀ ਆ, ਕੁਹਾੜੀ ਵਜਾਈ ਫਿਰਦਾ, ਉਹੀ ਥੋੜੋ ਆ।
ਕੁਹਾੜੀ ਨਹੀਂ, ਕਹੀ।
ਨਾ, ਸੌਰੀ, ਕਹੀ।
ਹਾਂ।
ਹੁਣ ਤੂੰ ਤਾਰ ਨੂੰ ਟੱਪਿਆ, ਇੱਧਰ ਨੂੰ ਆ ਜਾ।
ਕਿੱਥੇ ਟੱਪਿਆ ਵੀ ਸਾਲਾ ਗੇਟ ਰੱਖ ਲਓ ਇੱਧਰ ਨੂੰ ਇੱਕ। ਖੜਾ ਹੋਇਆ ਇੱਧਰ ਇੰਡੀਆ ਤੇ, ਜਿਹੜਾ ਇੰਡੀਆ ਵਾਲਾ ਇੰਡੀਆ 'ਚ ਖੜੇ, ਪਾਕਿਸਤਾਨ ਵਾਲੇ ਪਾਕਿਸਤਾਨ 'ਚ ਖੜੇ ਆ, ਕੰਮ ਹੋਇਆ ਪਿਆ ਹੈਂ।
ਖੇਤ ਬਣਦੇ ਕਿੰਨਾ ਵਧੀਆ ਗਿਆ ਨਾਲੇ।
ਬਹੁਤ ਸ਼ੱਕਰ ਵਰਗਾ ਬਣ, ਇਹ ਜ਼ਮੀਨ ਦਾ ਫਰਕ ਹੈ ਬਾਈ।
ਜ਼ਮੀਨ ਦਾ ਫਰਕ ਆ।
ਫੇਰ
ਆਹੀ ਚੀਜ਼ ਨਾ
ਤੂੰ ਇਹੀ 20, 25, 30 ਵਾਹੀਆਂ ਕਰ ਲਾ ਤਾਂ ਵੀ ਨਹੀਂ ਬਣਦਾ।
ਬਣਨੀ ਨਹੀਂ ਇਹੀ ਜੀ।
ਹਾਂ, ਉਹ ਬਣਦੀ ਓ ਨਹੀਂ ਹੈਗੀ।
ਹਾਂ, ਉਹ ਤਾਂ ਜੇ 50 ਵਾਰੀ ਵਾਹ ਲਾ ਤੂੰ ਡਾਕਰ ਨੂੰ ਤਾਂ।
ਉਹ ਨਹੀਂ ਬਣਦੀ ਹੈਗੀ।
ਇਹ ਚੀਜ਼ ਇਹ ਦੇਤਾ ਸੀ ਭੁਰਭੁਰੀ ਐ ਮਿੱਟੀ।
ਹਾਂ।
ਉਹ ਜਿੰਦਾ ਤਾਂ ਚੱਕ ਲੈ ਇੱਧਰ ਨੂੰ।
ਲੈ ਬੱਟਾਂ ਪਾਉਣੀ ਇਹਨਾਂ ਨੇ।
ਉਹ ਵੀ ਕਿਆਰਾ ਵਾਹਤਾ ਜਿਹੜਾ ਗਿੱਲਾ ਤਾ।
ਕੱਢ ਦੇ, ਮਖਾ ਤੂੰ ਆਵੇ ਸਾਲਾ ਜੰਮੀ ਉਮਾਉਣੀ।
ਛਿੱਟਾ ਦੇ ਦਿੱਤਾ।
ਛਿੱਟਾ ਦੇ ਦਿੱਤਾ।
ਅੱਛਾ, ਹੁਣ ਦੁਬਾਰਾ ਵਾਹੁਣ ਲੱਗਿਆ ਵਾ ਉਹਦੇ ਪਰ, ਸਰੋਂ ਪਰ।
ਹਾਂ, ਮਾੜਾ ਮਾੜਾ ਲਾ ਕੇ।
ਸਰੋਂ ਪਰ ਥੋੜਾ ਲਾਉਣਾ ਤਾਂ।
ਮਾੜਾ ਮਾੜਾ ਹੀ ਲਾਈਂ, ਮਾੜਾ ਮਾੜਾ।
ਹਾਂ।
ਉਹ ਕਿਹੜੇ ਤੁਹਾਨੂੰ ਦੇਖਦੇ ਆ।
ਇੱਥੇ ਤੇ ਕਿਹੜੇ ਸੁਣਨਾ ਹੈ? ਹੈਂ?
ਕਣਕ ਮੈਨੂੰ ਕਾ ਜੰਮੂਗੀ ਹੁਣ।
ਕਿਹੜੀ?
13 ਤਰੀਕ ਨੂੰ ਬੀਜੀ ਹੈ।
ਮੰਡ ਵਾਲੀ। ਹੁਣ ਤਾਂ ਇਹਨੇ ਰੋਜ਼ ਪੱਟ ਕੇ ਦੇਖ ਕੇ ਆਉਂਦਾ ਹੋਣਾ ਇਹ।
ਤੁਰੀ ਵੀ ਹੈ।
ਇੰਨੀ ਇੰਨੀ ਹੋਈ ਹੈ ਹਲੇ।
ਤੁਰ ਪਈ।
ਠੰਡ ਲੱਗੀ ਵੀ ਹੈ ਨਾ।
ਠੰਡ ਛੱਡ ਦੇ, ਕਣਕ ਤੁਰ ਪਈ ਨਾ।
ਜ਼ਿਆਦਾ ਹੋ ਗਈ।
ਬਸ ਕੰਮ ਫਤਿਹ ਆ।
ਠੰਡ ਵੀ ਜ਼ਿਆਦਾ।
ਜਦ ਉਹਨੇ ਦਾਣਾ ਹੀ ਛੱਡਤਾ ਪੈਰ, ਫਿਰ ਇਹਦਾ ਮਤਲਬ ਜਾਮੂਗੀ। ਜਿਹੜੀ ਉੱਤੀ ਖੜੀ ਪਿੱਚ ਪਿੱਚ ਕਰ ਗਈ, ਜਿਕਣਾ ਪਹਿਲਾਂ ਕਰਿਆ, ਉਹ ਬੀਜ ਖਤਮ ਆ। ਉਹ ਤਾਂ ਤੈਨੂੰ ਉਦਣੇ ਕਹਿਤਾ ਤਾ ਵੀ ਜੇ ਉਹ ਪਿੱਚ ਪਿੱਚ ਕਰ ਗਈ ਤਾਂ ਬੀਜ ਖਤਮ ਆ। ਨਾ ਫਿਰ ਗਿੱਲੇ 'ਚ ਵੀ ਸਰੋਂ ਬੀਜਤੀ ਉੱਥੇ।
ਹਾਂ ਬਾਈ, ਦੇ ਤਾ ਛਿੱਟਾ ਹੁਣ ਬਾਰ ਬਾਰ ਨਹੀਂ।
ਹੁਣ ਬਾਰ ਬਾਰ ਕਿਹੜਾ ਘੁੰਮੀ ਜਾਊ।
ਉਹ ਜੰਮੇ ਹੋਣੀ, ਉਹਦਾ ਕੋਈ ਚੱਕਰ ਨਹੀਂ। ਬਸ ਆਹ ਵੀ ਥੋੜਾ ਲਾਉਣਾ ਤਾ ਰੂਟਾਵੇਟਰ।
ਲਾਇਆ ਤਾਂ ਥੋੜਾ ਹੀ ਆ ਤੇਰੇ ਸਾਹਮਣੇ ਹੁਣ।
ਥੋੜਾ ਥੋੜਾ ਲਾਇਆ ਵਾ ਜਮਾਂ।
ਇਹਦੀ ਤਾਂ ਸਾਈ ਵੀ ਆ ਗਈ।
ਹੈਂ?
ਸਾਈ ਵੀ ਆ ਗਈ।
ਕਾਹਦੀ?
ਗੋਭੀ ਸਰੋਂ ਦੀ।
ਕਿਹਨੂੰ?
ਕਰਮਜੀਤ ਨੂੰ।
ਗੱਗੇ ਡੈਡੀ।
ਗੱਗੇ ਨੇ?
ਹਾਂ।
ਉਹ ਕਹਿੰਦਾ ਜੇ ਬਾਲ ਜੰਗਲੀ ਹੋਈ ਮੈਂ ਪੱਟ ਲੈ ਜਾਊਂਗਾ।
ਲੈ, ਉਹ ਤਾਂ ਹੋਏ ਜਾਣੀ।
ਚੱਲ।
1.5 ਵਿੱਘਾ ਜਗ੍ਹਾ ਮਿਲੀ।
ਛਿੱਟਾ ਦੇ ਦਿੱਤਾ ਮੈਂ ਤਾਂ ਜਿਹੜੀ ਹੈਗਾ ਤਾਂ।
ਉਹ ਵੀ ਕਹਿੰਦਾ ਵੀ ਤੈਨੂੰ 1.5 ਵਿੱਘਾ ਜਗ੍ਹਾ ਮਿਲੀ ਤੀ ਆਪਾਂ ਨੇ।
ਹਾਂ।
ਅੱਧਾ ਕਿਲੋ ਬੀਜ ਪਾਤਾ।
ਫੇਰ।
ਉਹ ਰੇਸ ਨਹੀਂ ਘਟਾਉਂਦਾ ਹੈਗਾ।
ਇੰਨਾ ਬੀਜ।
ਅੱਛਾ, ਬੀਜ। ਮੈਂ ਕਿਹਾ ਜਿਹੜਾ ਗੇਅਰ ਆਵਾਜ਼ ਕਰਦਾ ਨਾ ਫੁੱਲ ਰੇਸ ਪਰ, ਜੇ ਆਪਾਂ ਗੇਅਰ ਬਦਲਦੇ ਆ।
ਦਾ ਕੰਮ ਹੁੰਦਾ।
ਕੈੜਾ ਵਾ ਉਹ ਤਾਂ ਕਲੱਚ ਦਾ ਕੰਮ ਹੁੰਦਾ ਇਹਦਾ।
ਨਾ ਮੇਰੀ ਗੱਲ ਸੁਣ, ਤੂੰ ਬੰਬੇ ਗੁਹਾਟੀ ਅੱਡੇ ਤੇ ਡਰਾਈਵਰ ਬਣਿਆ ਵਾ ਤਾਂ ਤੇ ਇੱਥੇ ਇੱਕ ਟਰੈਕਟਰ ਨਹੀਂ ਚੱਲਦਾ।
ਉਹ ਨਹੀਂ ਯਾਰ, ਪਪੂਲਰਾਂ 'ਚ ਦੇਖਣਾ ਪੈਂਦਾ, ਪਪੂਲਰ ਖੁੱਲੇ 'ਚ ਬੰਦਾ ਚਲਾ ਲੂ, ਕੋਈ ਚੱਕਰ ਨਹੀਂ ਕਿ ਨਹੀਂ। ਜੇ ਸਾਲਾ ਨੇੜੇ ਲੱਗਦਾ ਤਾਂ ਜੜਾਂ ਵੱਢਦਾ।
ਸੜਕ ਵਾਲੇ ਡਰਾਈਵਰ ਆ ਇਹ।
ਹੈਂ?
ਸੜਕ ਵਾਲੇ ਹੀ ਆ ਇਹ।
ਨਹੀਂ, ਹੋਰ ਵੀ ਆ ਨਾ। ਇੱਕ ਹੋਰ ਵੀ ਚੱਕਰ ਆ, ਜੇ ਬੂਟੇ ਤੇ ਗੈਲ ਲੱਗ ਗਿਆ, 3000 ਦਾ ਬੂਟਾ ਹੈਗਾ।
ਉਹੀ ਤਾਂ ਹੈ।
ਹਾਂ, ਉਹਦੀ ਡਰਾਈਵਰੀ ਦੇ ਪੈਸੇ ਕੱਟਣੇ ਆ, ਹੈਂ। ਨਾ ਹੁਣ ਸਾਰੇ ਕਿਆਰਿਆਂ 'ਚ ਡੋਲ ਪਾਉਂਗੇ।
ਉਹ ਤਾਂ ਹੀ ਜੰਮਿਆ ਹੋਊਗੀ ਵਿੱਚ ਫਿਰ ਕਣਕ ਯਾਰ।
ਆ ਹੱਥ।
ਦੇਖੀ ਲਾ ਕੇ, ਉਹ ਲਾ ਕੇ ਦੇਖੀ ਨਾ। ਇਹ ਆਏ ਬਸ ਲੈ।
ਇਹੀ ਤਾਂ ਸਿੱਟਦਾ ਏ ਸਾਰੀ 'ਚ।
ਸਿੱਟ ਦੇ ਚੱਲ।
ਉਹ ਰਹਿਣ ਦੇ ਸਿੱਟਣ ਨੂੰ ਯਾਰ।
ਕਿਆ ਫਿਰ ਕਣਕ ਦਾ ਸਿੱਟ ਦਿੱਤਾ ਪਿਆ ਯਾਰ।
ਇਹ ਤੇਰੀ ਜੰਮਣੀ ਨਹੀਂ ਹੈਗੀ ਇੱਥੇ।
ਉਹ ਜੰਮੂਗੀ, ਤੈਨੂੰ ਮੈਂ ਜੰਮੀ ਵੀ ਦਿਖਾਊਂਗਾ। ਇਹ ਪਾਣੀ ਲਾ ਕੇ ਜੰਮਿਆ ਆਊਗੀ।
ਹਾਂ, ਪਾਣੀ ਲਾ ਕੇ ਜੰਮਣੀ ਆ।
ਬਸ ਫਿਰ ਜੰਮਿਆ ਆਊਗੀ।
ਗਿੱਲ ਤਾਂ ਹੈ ਨਹੀਂ।
ਬਾਈ ਗਿੱਲ ਦੇਖੀ ਤੂੰ, ਜੰਮੀ ਵੀ ਰਹੀ ਇਹਨੂੰ। ਮਾਰੀ ਜਾ ਤੂੰ ਦਬੱਲੇ ਤੇ ਮਾਰ ਮਾਰ ਕੇ ਸਿੱਟ ਦੇ, ਨਾਲੇ ਸਾਫ਼ ਜਾ ਜਾਣਾ ਇਹਨੇ। ਇਹਨਾਂ ਨੇ ਤਾਂ ਆਪ ਕੁਛ ਕਰਨਾ ਨਹੀਂ, ਹੋਰ ਨੂੰ ਕਰਨ ਨਹੀਂ ਦੇਣਾ।
ਕਰਨ ਦਿੰਦਾ ਤੂੰ? ਸਵੇਰ ਦਾ ਕਾਲ ਮਾਰਿਆ ਪਿਆ ਮੈਨੂੰ।
ਹਾਂ, ਉਹ ਜ਼ਿਆਦਾ ਕਾਹਦੇ ਮਾਰਦਾ ਏ? ਦਬੱਲੇ ਤੇ ਘੁੰਮਣਾ।
ਇੱਧਰ ਤੇ ਵੀ।
ਹਾਂ, ਤਾਂ ਹੀ ਲੋਟ ਆਉਣੀ ਹੈ।
ਪਿਛਲੇ ਸਾਲ ਆਪਾਂ ਨੇ ਇੱਕ ਸਾਈਡ ਤੇ
ਉਹ ਚੱਲ ਚੱਲ, ਜਿੱਧਰ ਮਰਜ਼ੀ ਸਿੱਟੀ ਜਾ ਯਾਰ।
ਤੁਸੀਂ ਕਿਹੜੇ ਦੋਵਾਂ ਨੇ?
ਤਾਂ ਵੀ ਸਰ ਜਾਣਾ।
ਹਾਂ।
ਹੋ, ਆਏਂ ਤਾਂ ਇੱਕ ਸਾਈਡ ਤੇ ਸਿੱਟ ਦੇ ਤਾਂ ਵੀ ਸਰ ਜਾਣਾ, ਦੋ ਤੇ ਸਿੱਟ ਦੇ ਤਾਂ ਵੀ ਸਰ ਜਾਣਾ।
ਆਹੋ, ਇੱਥੇ ਤਾਂ ਪਾਣੀ ਉੱਪਰ ਚੜ੍ਹਨਾ ਹੀ ਨਹੀਂ। ਉਹ ਤਾਂ ਤੋੜ ਵੀ ਵੱਟ
ਵਾਰੀ ਨਹੀਂ ਆਉਣ ਦੇਣੀ ਤੁਸੀਂ ਕਿਸੇ ਨੂੰ ਵੀ।
ਹਾਂ। ਠੀਕ ਹੈ, ਕਹਿਣਾ ਜੇ ਉੱਪਰ ਦਾਣੇ ਜੇ ਖਿੰਡ ਕੇ ਨਾ ਪਾਣੀ ਲੱਗੇ ਤੇ ਜੰਮੇ ਹੋਣਾ ਇਹਨੇ।
ਤੂੰ ਤਾਂ ਇਹਦੇ ਹੀ ਪੱਤੇ ਜੇ ਖਾ ਗਿਆ ਭੱਬੂ ਕੁੱਤਾ।
ਹਾਂ।
ਅਮਰੂਦ ਦੇ।
ਖਾਣੀ ਹੈ ਹੁਣ, ਭੱਬੂ ਕੁੱਤੇ ਹੀ ਹੈ ਖੇਤਾਂ ਮਾ, ਹੋਰ ਕਿਆ ਹੈ। ਭੱਬੂ ਕੁੱਤਾ ਬਹੁਤ ਆ ਬਾਈ।
ਬਹੁਤ ਜ਼ਿਆਦਾ।
ਹਾਂ, ਜ਼ਿਆਦਾ ਭੱਬੂ ਕੁੱਤਾ ਹੁਣ।
ਆਹ ਆਇਆ ਪਤਾ ਨਹੀਂ ਕਿੱਥੇ ਤੇ ਐਤਕੀ ਇੰਨਾ।
ਪਤਾ ਨਹੀਂ ਸਾਲਾ ਕਿੱਧਰ ਤੇ ਆਇਆ ਬਲਾਇਆ ਇਹ। ਪਤਾ ਨਹੀਂ ਕਿੱਥੇ ਤੇ ਆਇਆ ਸਾਲਾ।
ਭੱਬੂ ਕੁੱਤਾ।
ਬੂਟੇ ਪਰ ਤੇ ਆਉਂਦਾ ਬਾਈ ਇਹ।
ਮੀਂਹ ਨਹੀਂ ਨਾ ਪਏ ਹੈਗੇ।
ਹਾਂ।
ਹੁਣ ਆ ਬੂਟੇ
ਹੈਂ? ਕਿੰਨਾ ਕੁ ਰਹਿੰਦਾ ਹਲੇ ਲਾਪਰੀ ਫੇਰ ਲਈ ਉੱਧਰ ਨੂੰ।
ਕਿਹੜਾ ਅੱਗੇ ਕਿਹੜਾ ਬਸ ਹੁਣ ਆਉਣਾ ਜਿਹੜਾ ਬਸ।
ਉਹਨੂੰ ਪਤਾ ਹੋਣਾ ਕਿਹੜਾ ਰਹਿੰਦਾ ਹੈ।
ਡੰਗਰਾਂ ਨੂੰ ਬਾਹਰ ਪਾਣੀ ਪੂਣੀ ਜਾ ਕੇ ਫਿਰ। ਹੋ। ਹੈਂ?
ਉਹਨੇ ਬਾਈ ਬੂਟਾ ਬਹੁਤ ਮੋਟਾ ਹੋ ਗਿਆ ਹੁਣ ਜਾਤੇ।
ਥੋੜੀ ਜਿਹੀ ਪਰਚੀ ਉਹ ਖੋਤੀ ਨਹੀਂ, ਸਾਨੂੰ ਪਤਾ ਲੱਗ ਜਾਣਾ ਤਾਂ ਵੀ ਕਿੰਨੇ ਇੰਚ ਵੱਧ ਗਿਆ।
ਬਹੁਤ ਮੋਟਾ ਹੋ ਗਿਆ।
ਕਿਹੜਾ ਬੂਟਾ?
ਬਹੁਤ ਫਰਕ ਪੈ ਗਿਆ।
ਬਹੁਤ ਫਰਕ ਪੈ ਗਿਆ।
ਪਰਾਂ ਤੋਂ ਮੋਟਾ ਹੀ ਬਹੁਤ ਹੈ।
26 ਜਿਹੜੇ ਜਾਂ 24-24 ਦੇ ਮਿਲੇ ਤੇ।
ਮੈਂ ਪਰਚੀ ਬਿਨਾਂ ਕਿਆ ਪਤਾ ਲੱਗਣਾ?
ਤੈਨੂੰ ਮੈਂ ਦੱਸਦਾ, ਜਿਹੜੇ 24-24 ਦੇ ਮਿਲੇ ਤੇ। ਉਹ ਹੁਣ 26-26 ਦੇ ਹੋਏ ਵੇ ਆ।
ਜੇ ਪਰਚੀ ਹੁੰਦੀ ਤੈਨੂੰ ਕੱਲੇ ਕੱਲੇ ਬੂਟੇ ਦਾ ਪਤਾ ਲੱਗ ਜਾਣਾ ਤਾਂ ਵੀ ਇੰਨੇ ਇੰਚ ਵੱਧ ਗਿਆ।
ਹਾਂ।
ਉਹਦੇ ਵੀ ਆਪਾਂ ਨੰਬਰ ਸਿਰ ਲਿਖਿਆ ਵਾ ਤਾਂ ਬੂਟਿਆਂ ਦਾ ਲਾਈਨ ਸਿਰ।
ਲਾਈਨ ਸਿਰ ਲਿਖੀ ਹੋਈ ਸੀ।
ਵੀ ਆਹ ਬੂਟਾ ਇੰਨੇ ਇੰਚ ਦਾ।
ਪਰਚੀ ਥੋੜੋ ਕਾਪੀ ਹੋਣੀ।
ਪਰਚੀ ਪੇਜ ਜੇ ਤੇ ਯਾਰ, ਕਾਗਜ਼ ਜੇ ਤੇ ਦੋ।
ਖਬਰ ਕਿੱਥੇ ਮਾਰੀ ਹੋਣੀ ਭਗਾ ਕੇ ਨਾ।
ਜਿਹਦੇ ਪਰ ਤੈਨੂੰ ਲਿਖ ਕੇ ਦਿੱਤੇ ਤੇ ਵੀ ਆਹ ਬੂਟਾ ਇੰਨੇ ਇੰਚ ਦਾ ਹੋ ਗਿਆ।
ਚੱਲ ਤੂੰ ਪੈਸੇ ਦਵਾ, ਅਸੀਂ ਬੂਟਿਆਂ ਦੇ ਚੱਲ ਲੈਣਾ।
ਪੈਸੇ ਦਵਾ ਉੱਥੇ। ਪੈਸੇ ਤਾਂ ਹੁਣ ਠੇਕੇਦਾਰ ਇਹਨੇ ਲੈ ਜਾਣੇ ਤੇਰੇ, ਜਿੱਦਣ ਪੱਟਣ ਆਉਣਾ ਤੈਨੂੰ ਦੱਸ।
ਠੇਕੇਦਾਰ ਤਾਂ ਹੋਰ ਘੁੰਮਣ ਲੱਗ ਗਏ।
ਇਹਨੇ ਵੀ ਤੇਰੇ ਲੈ ਜਾਣੇ।
ਵਧਣਾ ਹੀ ਆ ਰੇਟ ਬਾਈ, ਘਟਣਾ ਨਹੀਂ ਹੁਣ।
ਇਹੀ ਠੇਕੇਦਾਰ ਨੇ ਲੈ ਜਾਣੇ ਤੇਰੇ ਜਿੱਦਣ ਦਾ ਪੱਟਣ ਲੱਗਣਾ। ਹੈਂ?
ਅੱਜ ਆਇਆ ਵਾ ਠੇਕੇਦਾਰ।
ਹਾਂ।
ਕਹਿੰਦਾ ਕਿਆ ਕੁਛ ਆ? 6.5 ਲੱਖ ਰੁਪਈਆ।
ਹਾਂ।
ਕਹਿੰਦਾ ਨਹੀਂ, ਜ਼ਿਆਦਾ ਮੰਗਦੇ ਪੈਸੇ। ਕਹਿੰਦਾ ਤੁਸੀਂ ਉਹਨਾਂ ਨਾਲ ਰਲਾ ਕੇ ਕਰ ਲਿਆ ਨਾਲ।
ਮੈਂ ਬੂਟਾ ਵੀ ਦੇਖ ਲੈ, ਉਹ ਤਾਂ ਕਿੱਥੇ ਆ ਇਹ?
ਇਹਦੇ ਨਾਲ ਤੇ ਮੈਂ ਕਿਤੇ ਵਧੀਆ ਬੂਟਾ ਹੈ।
ਕਹੇ ਤੈਨੂੰ ਪੁੱਗਦੀ ਲੈ ਲੈ, ਨਹੀਂ ਗੱਲ ਖਤਮ।
ਮੈਂ ਨਹੀਂ ਬਾਰਾ ਖਾਂਦਾ, ਰਹਿਣ ਦੇ।
ਹਾਂ, ਅਸੀਂ ਕਿਹੜਾ ਤੇਰੇ ਤੇ ਪੈਸੇ ਖੋਹ ਲੈਣੇ? ਉਹ ਤਾਂ ਤੇਰੀ ਪੁੱਗਦੀ ਆ।
ਪੁੱਗਦੀ।
ਅਸੀਂ ਆਪਣੀ ਪੁੱਗਦੀ ਛੱਡਣੀ ਆ।
ਬਸ।
ਉਹ ਕੋਈ ਚੱਕਰ ਨਹੀਂ ਹੈਗਾ ਇਹਦਾ।
ਹਾਂ।
ਕਹਿੰਦਾ ਨਹੀਂ ਨਹੀਂ, ਇੱਥੇ ਨਹੀਂ। ਮੈਂ ਕਿਹਾ ਇੱਥੇ ਨਹੀਂ ਕਿਹਾ, ਫਿਰ ਅਸੀਂ 7 ਲੱਖ ਮੰਗਦੇ, ਫਿਰ ਕਹਿੰਦੇ ਤੁਸੀਂ ਪੈਸੇ ਜ਼ਿਆਦਾ ਮੰਗਦੇ ਆ। ਮੈਂ ਕਿਹਾ ਠੀਕ ਮੰਗਦੇ, ਫਿਰ ਤੂੰ ਕਹਿੰਦਾ ਨਹੀਂ, ਫੇਰ ਸੀ ਉਹੀ ਕੰਮ ਹੈ।
ਆਹੀ ਤਾਂ ਚੱਕਰ ਆ ਇਹਦਾ, ਪੈਸੇ ਆ।
ਆਹੋ ਫਿਰ।
ਖਾਸੇ ਮੰਗ, ਆਪੇ ਫੇਰ ਕਹਿ ਦਿੰਦੇ ਆ।
ਮੈਂ ਪਹਿਲੇ ਕਹਿ ਤਾ ਕਾਲੇ ਨੂੰ। ਹਾਂ। ਮੈਂ ਕਿਹਾ ਮੰਗਾਉਣੇ ਨੂੰ 6.5 ਲੱਖ ਰੁਪਈਆ ਮੰਗਾ ਲਾ।
ਚਾਹੇ 8 ਮੰਗਾ ਲਾ।
ਸਵਾ ਤੇ ਘੱਟ ਨਹੀਂ ਦੇਣੇ ਬੂਟੇ।
ਚਾਹੇ 8 ਮੰਗਾ ਲਾ ਗਏ।
ਮੈਂ ਸਵਾ ਤੇ ਘੱਟ ਨਹੀਂ ਦੇਣੇ।
ਤੈਂ ਘਟਣਾ ਨਹੀਂ ਹੈਗਾ ਬਸ।
ਹਾਂ, ਮੈਂ ਇਹੀ ਕੰਮ ਸਾਡਾ ਇਹ ਸੌਦੇ ਨਾਲ ਉਹਨੂੰ ਪਹਿਲਾਂ ਕਹਿ ਤਾ ਵੀ ਕਹਿੰਦਾ ਘਟੋ ਬਾਈ, ਦੱਸੋ, ਦੱਸੋ। ਮੈਂ ਵੀ ਦੱਸਿਆ ਤੈਨੂੰ ਖੜਨਾ ਪੈਣਾ ਯਾਰ, ਨਹੀਂ ਫਿਰ ਇਹਦੇ ਪੰਜੀ ਘਟਣਾ ਹੈ ਨਹੀਂ ਅਸੀਂ। ਫਿਰ ਉੱਥੇ ਹੀ ਨਿਬੜਿਆ ਕੰਮ।
ਉਹ ਤਾਂ ਹੈ ਹੋਊਗਾ।
ਬਸ ਫਿਰ ਉੱਥੇ ਹੀ ਨਿਬੜਿਆ ਜਾ ਕੇ ਐਨ। ਜੇ ਆਪਾਂ ਠੀਕ ਹੈ ਮੰਗ ਲਈਏ ਪਹਿਲਾਂ ਹੀ, ਫਿਰ ਠੇਕੇਦਾਰ ਕਹਿੰਦਾ ਵੀ ਖਬਰੇ ਹੋਰ ਥੱਲੇ ਆਉਂਗੇ।
ਉਹ ਤੇਰੇ ਤੂੰ ਵਾਲਾ ਕੰਮ ਹੋ ਜਾਂਦਾ।
ਹਾਂ ਹਾਂ।
ਉਹ ਤਾਂ ਹੈ ਹੋਊਗਾ।
ਨਾ ਫਿਰ ਤਾਂ ਅੜਿਆ ਰਹੇ ਉੱਥੇ ਹੀ। ਸਿੱਧੀ ਗੱਲ ਹੈ, ਮੈਂ ਹੋ ਜਾਣਾ ਸੌਦਾ, ਬਥੇਰੇ ਕੋਲ ਘੁੰਮਦੇ ਆ।
ਹੋ ਜਾਣਾ ਸੌਦਾ ਹੁਣ। ਤੈਂ ਕਿਹੜਾ ਕੋਈ ਬੀਜਣਾ ਵਿੱਚ?
ਕਣਕ ਬੀਜਣੀ ਨਹੀਂ ਹੈਗੀ, ਵਾਹ ਕੇ ਹੁਣ ਪਾਣੀ ਭਰ ਦੇਣਾ ਫੇਰ।
ਜਵੀ ਵੀ
ਕਿੰਨੀ ਕਣਕ ਹੁੰਦੀ, ਉਨਾ ਖਰਚਾ ਆ ਜਾਂਦਾ।
ਜੇ ਪੱਟੋਗੇ ਤਾਂ ਜਵੀ ਬੀਜ ਦੂੰਗੇ।
ਜਵੀ ਬੀਜ ਲਿਓ, ਪੱਟੋਗੇ।
ਫੇਰ ਗੰਨਾ ਲਾ ਦੂੰਗੇ ਥੱਲੇ ਨੂੰ, ਕੰਪਿਊਟਰ ਕੰਬਾਈਨਰ ਐਨ ਕੱਢ ਕੇ ਜੜਾਂ ਜੁੜਾਂ। ਫੇਰ ਬੂਟਾ ਲਾ ਦੂੰਗੇ ਉੱਥੇ ਵੀ। ਫੇਰ ਬੂਟਾ।
ਉਹ ਤਾਂ ਦੇਖ ਲਿਓ ਜਿੱਧਰ ਲਾਉਣਾ, ਨਾਲੇ ਉਰਲੇ ਚ ਕਹਿੰਦੇ ਲਾਉਣਾ।
ਫੇਰ ਉਰਲੇ ਰਹਿਣ ਦੂੰਗੇ।
ਜੇ ਤਾਂ ਲੱਗ ਜਾਵੇ ਇੱਕ ਵਾਰੀ ਤਾਂ ਵਧੀਆ ਗੱਲ ਹੁੰਦੀ ਆ।
ਪਰਲੇ ਚ?
ਹਾਂ।
ਫੇਰ ਰਹਿਣ ਦੂੰਗੇ, ਫੇਰ ਸਾਡੇ ਜਿਹੜੇ ਸਾਈਡਾਂ ਬੂਟੇ ਸਾਲੇ ਜ਼ਿਆਦਾ ਹੋ ਜਾਣੇ।
ਦੂਇਆਂ ਦੇ ਗੈਲ ਲਾ ਦਿਓ ਬਸ, ਜੇ ਸਾਈਡਾਂ ਵਾਲੇ ਜਿੱਦਣ ਲੱਗੂਗੇ।
ਹਾਂ, ਉਹਨੇ ਪੱਟ ਲੈਣੇ ਆ, ਇੱਥੋਂ ਨਹੀਂ ਲਾਉਂਗੇ। ਪਰਲੇ ਪੱਟ ਹੋ ਜਾਣੇ ਫਿਰ।
ਇੱਥੋਂ ਉਹਨਾਂ ਵੀ ਨਹੀਂ ਲਾਉਣੇ ਆ।
ਇਹ ਕਹਿੰਦਾ ਇੱਥੋਂ ਉਹਨਾਂ ਨੂੰ ਵੀ ਨਹੀਂ ਲਾਉਣੇ, ਇਹ ਤਾਂ ਸੁਰੇ ਨਹੀਂ ਕੋਈ।
ਚ ਲਾਉਣੇ ਆ।
ਚਲੋ ਤੇਰੀ ਚੁਆਇਸ ਆ, ਤੈਂ ਦੇਖਣਾ ਆਪਣਾ।
ਮੂੰਢੇ ਮੈਂ ਲਾਏ ਪੰਮੇ, ਮੇਰੀ ਗੱਲ ਸੁਣ ਲੈ। ਮੂੰਢੇ ਮੈਂ ਲਾਏ, ਮੂੰਢਾ ਅਗੇਤਾ ਵੱਢਣਾ ਪੈਣਾ ਫਿਰ।
ਉਹ ਤਾਂ ਵੱਢੇ ਹੋ ਜਾਣਾ।
ਅਗੇਤਾ ਵੱਢ ਹੋ ਜੂਗਾ ਜਾਨੂੰ।
ਹਾਂ। ਹੈਂ, ਐਤਕੀ?
ਗਾਹਾਂ ਨੂੰ।
ਉਹ ਗਾਹਾਂ ਨੂੰ ਯਾਰ ਫਰਵਰੀ ਤੱਕ ਉਹਦੇ ਚ ਲੱਗਦਾ ਬੂਟਾ ਫਰਵਰੀ।
ਫਰਵਰੀ ਤੱਕ ਤਾਂ ਵੱਢੇ ਹੋ ਜਾਣਾ ਮੂੰਢੇ ਨੇ।
ਜੰਮਣੇ 'ਚ ਫਰਕ ਤਾਂ ਨਹੀਂ ਪਊਗਾ?
ਤੇ ਇਹ ਮੂੰਢੇ 'ਚ ਲਾਉਣੇ, ਮੂੰਢਾ ਵਾਹ ਕੇ ਜਦੇ ਤੈਨੂੰ ਕਣਕ ਬੀਜਣੀ ਪੈਣੀ ਆ।
ਐਸੋ ਕਹਿੰਦਾ ਬੀਜਣਾ ਆਪਾਂ ਨੇ।
ਬੀਜੜ ਵੱਢ ਕੇ ਲਾਓ ਕਹੇ, ਮੂੰਢੇ 'ਚ ਨਹੀਂ ਲਾਉਣੇ, ਕਹਿਣ ਦਾ ਭਾਵ ਬੀਜੜ ਵੱਢਣਾ ਜਦ।
ਹਾਂ।
ਜਦ ਲਾਉਣੇ ਆ।
ਜਦ ਲਾਉਣੇ, ਮੂੰਢਾ ਰੱਖਣਾ ਹੈ।
ਮੂੰਢਾ ਰੱਖਣਾ, ਐਂ ਕਹਿ ਨਾ ਤੂੰ ਕੀ ਕਹਿੰਦਾ ਮੂੰਢੇ 'ਚ ਲਾਉਣੇ।
ਫੇਰ ਜਦ ਨੂੰ ਵੱਢ ਹੋ ਜੂਗਾ ਗੰਨਾ। ਲੇਟ ਨਹੀਂ
ਬੀਜੜ ਵੱਢ ਹੋ ਜਾਣਾ ਤਾਂ ਪਰਚੀਆਂ ਤੇ ਪੈਂਡਾ, ਮੂੰਢਾ ਆਪਣਾ ਖੜਾ ਲਈ ਕੋਈ ਖੇਤ।
ਠੀਕ।
ਜੇ ਆਊਟ ਹੁੰਦਾ ਏਰੀਆ ਦਿਖਿਆ ਕੋਈ ਖੇਤ ਖੜਾ ਕੇ ਉਹ ਖੇਤ ਨਿਬੇੜ ਦੀਂ ਜਿਹੜੇ 'ਚ ਤਾਂ ਲਾਉਣਾ।
ਫਿਰ ਟਾਈਮ ਨਾਲ ਲੱਗ ਜੂਗਾ, ਗੰਨਾ ਫੁੱਟ ਜਾਊਗਾ। ਫੁੱਟਿਆ ਹੋਊਗਾ।
ਯਾਰ, ਜਨਵਰੀ ਦੇ ਬਾਅਦ ਗੰਨਾ ਸਾਰਾ ਫੁੱਟਦਾ।
ਫਰਵਰੀ ਵਾਲਾ ਫੁੱਟਿਆ ਹੋਣਾ, ਫਰਵਰੀ 'ਚ ਬੂਟੇ ਲੱਗ ਜਾਂਦੇ ਆ, ਕੋਈ ਚੱਕਰ ਨਹੀਂ ਹੈਗਾ।
ਠੀਕ ਆ ਫਿਰ।
ਪਾਣੀ ਭਰ ਭਰ ਕੇ ਸੁੱਕਦਾ ਨਹੀਂ ਬੂਟਾ।
ਚੱਲ ਠੀਕ ਆ ਫਿਰ।
ਆਇਆ ਫਿਰ ਮੂੰਢਾ ਵੱਟਾ ਨਹੀਂ ਸੁੱਕਦਾ।
ਉਹ ਤਾਂ ਠੀਕ ਆ।
ਹੈ ਕਿ ਨਹੀਂ?
ਚਲੋ ਠੀਕ ਆ ਜੀ, ਚੰਗਾ ਜੀ।
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।